ਪਰ ਬਹੁਤ ਵਾਰੀ ਕਲਾਕਾਰਾਂ ਤੇ ਇਲਜ਼ਾਮ ਲੱਗਦਾ ਵੀ ਉਹ ਪੈਸੇ ਦੇ ਚੱਕਰ 'ਚ ਬਾਬਿਆਂ ਨੂੰ ਬਹੁਤ ਪ੍ਰਮੋਟ ਕਰਦੇ।
ਦਰਸ਼ਨ ਜੇ ਮੰਨ ਲਓ ਕਹਾਂ ਵੀ ਆਹ ਖੂਹ ਆ, ਮੈਂ ਬਾਂਹ ਫੜ ਕੇ ਲੈ ਜਾ ਵੀ ਆਹ ਖੂਹ 'ਚ ਡਿੱਗਣਾ, ਤੇ ਕੋਈ ਨਹੀਂ ਡਿੱਗਦਾ।
ਹੂੰ। ਕਲਾਕਾਰਾਂ ਨੂੰ ਯੂਜ਼ ਵੀ ਕਰਦੇ ਨੇ ਬਾਬੇ? ਨਹੀਂ ਲੱਗਦਾ ਵੀ ਉਹ ਜਿਹੜੇ ਨੋਟਾਂ ਦੇ ਬੋਰੇ ਡਿੱਗਦੇ ਆ, ਉਹ ਵੀ ਕਿਤੇ ਨਾ ਕਿਤੇ ਪ੍ਰਭਾਵਿਤ ਕਰਦੇ ਆ ਵੀ ਯਾਰ ਉੱਥੇ ਜ਼ਿਆਦਾ ਡਿੱਗਦੇ ਆ, ਉੱਥੇ ਜਾਈਏ।
ਅੱਜ ਮੈਂ ਫਾਈਨਲ ਮੈਂ
ਉੱਥੇ ਵੀ ਗਾਉਂਦੇ ਹੋ ਸੂਟੇ ਵਾਲਾ ਗਾਣਾ, ਹਿੰਮਤ ਰੱਖਦੇ ਹੋ ਉੱਥੇ ਵੀ ਗਾਉਣ ਦੀ?
ਨਵਾਂ ਨਵਾਂ ਗਾਣਾ ਆਇਆ ਸੀਗਾ ਤੇ ਕਿਸੇ ਨਾ ਕੁੜੀ ਮੁੰਡੇ ਨੇ ਆਹ ਗਾਣਾ ਲਾ ਕੇ ਪਿੱਛੇ ਤੇ ਸੁਸਾਈਡ ਕਰ ਲਿਆ ਸੀਗਾ। ਸਤਿ ਸ੍ਰੀ ਅਕਾਲ ਬਾਈ। ਮੈਂ ਕਿਹਾ ਹਾਂਜੀ ਬਾਈ, ਮੇਰੀ ਸਹੇਲੀ ਰੁੱਸ ਗਈ, ਉਹਨੂੰ ਤੁਸੀਂ ਮਨਾ ਦੋਗੇ? ਕਹਿੰਦਾ ਚਲੋ ਥੱਲੇ ਚਲੋ ਸਾਰੇ ਜਣੇ, ਹੈਲੋ ਆ ਕਾਕੇ ਆ ਛੋਟੇ, ਚਲੋ ਥੱਲੇ ਚਲੋ।
ਹਾਂ ਹਾਂ।
ਤੇ ਸਾਨੂੰ ਥੱਲੇ ਲਾਤਾ ਜੀ ਉਹਨਾਂ ਨੇ। ਤੇ ਨਾ ਹੀ ਮੈਂ ਕਦੇ
ਕਰਿਆ ਨਹੀਂ ਟਰਾਈ ਕਿਸੇ ਨੇ, ਕਿਹਾ ਨਹੀਂ ਵੀ ਚੱਕ ਲਾ ਦਨਾਲੀ darshanjeet?
ਇਹੋ ਜਿਹੇ ਗਾਣੇ ਗਾਉਣੇ ਹੋ, ਜਾਂ ਤਾਂ ਦਮ ਰੱਖੋ ਵਿਆਹ ਕੇ ਲੈ ਕੇ ਜਾਣ ਦਾ, ਜਾਂ ਤੁਸੀਂ ਇਹ ਮਤਲਬ ਇਹੋ ਜਿਹੇ ਗਾਣੇ ਨਾ ਗਾਇਆ ਕਰੋ। ਇਹ ਤਾਂ
ਪਰ ਲੱਗਦਾ ਵੀ ਅੱਜ ਕੱਲ੍ਹ ਜਿਹੜਾ ਪਿਆਰ ਆ ਜਿਸਮਾਂ ਦੀ ਖੇਡ ਜੀ ਬਣ ਕੇ ਰਹਿ ਗਿਆ।
ਪਿਆਰ ਤਾਂ ਕਹਿੰਦੇ ਇੱਕ ਪਹਿਲੀ ਤੱਕਣੀ ਨਾਲ ਹੀ ਹੋ ਜਾਂਦਾ ਬੰਦੇ ਦਾ, ਉਹ ਤੋਂ ਬਾਅਦ ਚ ਪਤਾ ਲੱਗਦਾ ਵੀ ਬੰਦਾ ਵੀ ਕੁਝ ਨਹੀਂ ਮੇਰੇ ਪੱਲੇ ਨਹੀਂ। ਬਹੁਤ ਅੱਛੀ ਰਿਸਪੈਕਟ
ਤੁਸੀਂ ਵੀ ਮੰਜਾਏ ਆ ਫਿਰ ਭਾਂਡੇ ਭੁੰਡੇ ਆਪਦੇ ਚੇਲਿਆਂ ਤੋਂ। ਬਹੁਤ ਵਾਰੀ ਕਲਾਕਾਰਾਂ ਤੇ ਇਲਜ਼ਾਮ ਲੱਗਦਾ ਵੀ ਉਹ ਪੈਸਿਆਂ ਦੇ ਚੱਕਰ 'ਚ ਬਾਬਿਆਂ ਨੂੰ ਬਹੁਤ ਪ੍ਰਮੋਟ ਕਰਦੇ ਆ, ਤੁਸੀਂ ਵੀ ਕਰਦੇ ਹੋ?
ਮੈਂ ਦਰਸ਼ਨ ਨਹੀਂ ਨਹੀਂ, ਇਹ ਮਤਲਬ ਗਲਤ ਇਲਜ਼ਾਮ ਲਾਏ ਜਾਂਦੇ ਵੀ ਉਹ ਫਲਾਨਾ ਬਾਬਾ ਨਸ਼ੇ 'ਤੇ ਲਾਉਂਦਾ।
ਹੂੰ
ਬਾਈ ਜੀ, ਕਦੇ ਕੋਈ ਕਿਸੇ ਨੂੰ ਨਸ਼ੇ 'ਤੇ ਨਹੀਂ ਲਾ ਸਕਦਾ।
ਹੂੰ ਹੂੰ
ਜੇ ਮੰਨ ਲਓ ਕਹਾਂ ਵੀ ਆਹ ਖੂਹ ਆ ਤੇ ਮੈਂ ਬਾਂਹ ਫੜ ਕੇ ਲੈ ਜਾ ਵੀ ਆਹ ਖੂਹ 'ਚ ਡਿੱਗਣਾ, ਤੇ ਕੋਈ ਨਹੀਂ ਡਿੱਗਦਾ, ਉਹਨੂੰ ਪਤਾ ਵੀ ਇਹ ਖੂਹ ਆ ਜੇ ਮੈਂ ਡਿੱਗੂੰਗਾ।
ਹੂੰ ਹੂੰ
ਮੈਂ ਹਜੇ ਤੱਕ ਕੋਈ ਬਾਬਾ ਜਾਂ ਕੋਈ ਸਾਈਂ ਨਹੀਂ ਵੇਖਿਆ ਜਿਹੜਾ ਕੋਈ ਸੂਟੇ ਦਾ ਪ੍ਰਸ਼ਾਦ ਦੇ ਰਿਹਾ, ਜਿਹੜਾ ਕੋਈ ਮਤਲਬ ਕਿਸੇ ਨੂੰ ਕਹਿ ਰਿਹਾ ਵੀ ਆਹ ਲਾਓ ਸੂਟੇ।
ਹੂੰ
ਹੁਣ ਮੈਂ ਕਈ ਥਾਵਾਂ 'ਤੇ ਜਾਂਦਾ, ਕਿੰਨੇ ਪ੍ਰੋਗਰਾਮ ਲਾਉਣਾ, ਸੂਫੀ ਦਰਗਾਹਾਂ 'ਤੇ ਵੀ ਜਾਈਦਾ, ਬੜੇ ਆ ਬਹੁਤ ਕੁਛ ਹੈ ਨਾ।
ਹੂੰ ਹੂੰ
ਅਤੇ ਉਹ ਪਤਾ ਨਹੀਂ ਕਿਉਂ ਲੋਕ ਬਦਨਾਮ ਕਰਦੇ ਆ ਫੱਕਰ ਲੋਕਾਂ ਨੂੰ, ਫਕੀਰਾਂ ਨੂੰ।
ਹੂੰ
ਜਿਹੜੇ ਸਹੀ ਫੱਕਰ ਫਕੀਰ ਨੇ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਇਸ ਚੀਜ਼ ਤੋਂ।
ਹੂੰ ਨਹੀਂ, ਪਰ ਇੱਕ ਗੱਲ ਕਿਉਂ ਆ ਬਾਈ ਵੀ ਬਹੁਤ ਵਾਰੀ ਇਹ ਹੁੰਦਾ ਵੀ ਕਲਾਕਾਰ ਜਿਹੜੇ ਜਿੱਥੇ ਸ਼ੋਅ ਲਾਉਣ ਜਾਂਦੇ ਨੇ, ਉਹ ਮੈਂ ਕਈ ਵਾਰੀ ਆਪਾਂ ਖਬਰਾਂ ਵੀ ਸਾਹਮਣੇ ਆਉਂਦੀਆਂ ਨੇ ਵੀ ਉਹ ਬਾਬੇ ਨੂੰ ਹਜੇ ਮਹੀਨਾ ਆਏ ਨੂੰ ਹੋਇਆ ਹੁੰਦਾ ਤਾਂ ਉਹਦੀ ਮਹਿਮਾ ਹੁੰਦੀ ਆ। ਕਲਾਕਾਰਾਂ ਨੂੰ ਯੂਜ਼ ਵੀ ਕਰਦੇ ਨੇ ਬਾਬੇ?
ਕਈ ਕਰਦੇ ਹੋਣਗੇ, ਕਰਦੇ ਹੋਣਗੇ ਆਪਦੇ ਆਪ ਦੀ ਪ੍ਰਮੋਸ਼ਨ ਵਾਸਤੇ ਵੀ।
ਹੂੰ
ਮੈਂ ਉਹ ਉਹ ਝੂਠਿਆਂ ਦੀ ਗੱਲ ਨਹੀਂ ਕਰਦਾ, ਮੈਂ ਸੱਚਿਆਂ ਦੀ ਗੱਲ ਕਰਦਾ।
ਹੂੰ।
ਉਹ ਕਦੇ ਵੀ ਕਿਸੇ ਨੂੰ ਨਸ਼ੇ 'ਤੇ ਨਹੀਂ ਲਾਉਂਦੇ।
ਨਹੀਂ, ਤੁਸੀਂ ਬੈਕਗ੍ਰਾਉਂਡ ਪਤਾ ਕਰਕੇ ਜਾਂਦੇ ਹੋ ਜਿੱਥੇ ਸ਼ੋਅ ਲਾਉਣ ਜਾਂਦੇ ਹੋ ਵੀ ਇਹ ਬਾਬਾ ਕੌਣ ਆ, ਕਿੱਥੋਂ ਆ, ਕਿਵੇਂ?
ਨਹੀਂ ਨਹੀਂ, ਇੰਨੀ ਬੈਕਗਰਾਉਂਡ ਨਹੀਂ ਪਤਾ ਕਰਦੇ ਅਸੀਂ।
ਹੂੰ
ਸਾਨੂੰ ਤਾਂ ਇੱਕ ਕਲਾਕਾਰ ਹੁੰਦਾ, ਕਲਾਕਾਰ ਨੂੰ ਪੈਸੇ ਦੇ ਕੇ ਜਿੱਥੇ ਤੁਸੀਂ ਮਰਜ਼ੀ ਲਿਜਾ ਸਕਦੇ ਹੋ। ਕਲਾਕਾਰ ਦਾ ਕੀ ਹੈ ਵੀ ਉਹ ਤਾਂ ਇੱਕ
ਹੂੰ
ਧਰਤੀ ਦਾ ਕੱਲਾ ਕੱਲਾ ਰੁੱਖ ਨੱਚਦਾ, ਪੁਰੀ ਸਾਹਿਬ ਨੇ ਲਿਖਿਆ ਨਾ, ਮਾਇਆ ਦਾ ਨਚਾਇਆ ਇਹ ਮਨੁੱਖ ਨੱਚਦਾ, ਹੈ ਨਾ।
ਹੂੰ ਹੂੰ ਹੂੰ।
ਗਰੀਬ ਦੇ ਗਰੀਬੜੇ ਦੀ ਸਿਰ 'ਤੇ ਗਰੀਬੀ ਨੱਚਦੀ ਅਤੇ ਪੈਸੇ ਦੇ ਹੰਕਾਰ ਵਿੱਚ ਠੱਗ ਨੱਚਦਾ, ਜਿਹਦੇ ਇਸ਼ਾਰਿਆਂ 'ਤੇ ਮੈਂ ਨੱਚਦੀ ਉਹਦੇ ਇਸ਼ਾਰਿਆਂ 'ਤੇ ਜੱਗ ਨੱਚਦਾ। ਹੁਣ ਕਲਾਕਾਰ ਤਾਂ ਇੱਕ ਉਹਦੀ ਵੀ ਮਜਬੂਰੀ ਆ, ਉਹ ਵੀ ਉਹਨੇ ਵੀ ਆਪਦੇ ਬੱਚੇ ਪਾਲਣੇ ਆ।
ਨਹੀਂ, ਪਰ ਬੱਚੇ ਪਾਲਣੇ, ਪਰ ਉਹ ਪਬਲਿਸਿਟੀ ਤੁਹਾਡੇ ਨਾਲ ਇੱਕ ਫੈਨ ਫੋਲੋਇੰਗ ਜੁੜੀ ਹੁੰਦੀ ਆ, ਲੋਕ ਜੁੜੇ ਹੁੰਦੇ ਆ ਵੀ ਅੱਜ ਜਿੱਥੇ darshanjeet ਜਾਊਗਾ, ਜੇ ਉਹ ਕਹੂਗਾ ਵੀ ਆਹ ਬਾਬੇ ਦੀ ਬਹੁਤ ਮਹਿਮਾ ਜੀ, ਇਹ ਬਹੁਤ ਵਧੀਆ ਬਾਬਾ, ਤਾਂ ਹੋ ਸਕਦਾ ਵੀ darshanjeet ਦੇ ਜੇ ਲੱਖ ਫੋਲੋਅਰ ਆ ਤਾਂ ਵਿੱਚੋਂ ਪੰਜ ਹਜ਼ਾਰ ਵੀ ਜਾ ਵੜੇ ਤਾਂ ਬਾਬੇ ਦੀ ਤਾਂ ਚੜ੍ਹਾਈ ਹੋ ਜਾਣੀ ਹੈ।
ਜੇ ਨਹੀਂ, ਮੈਂ ਕਦੇ ਨਹੀਂ ਐਂ ਕੀਤਾ ਕੀਤਾ ਵੀ ਜੇ ਮੈਨੂੰ ਪਤਾ ਹੋਵੇ ਵੀ ਇਹ ਇਹ ਬੰਦਾ ਐਂ ਆ ਜਾਂ ਬਾਬਾ ਐਂ ਆ, ਹੈ ਨਾ, ਅਤੇ ਉਹ ਵੀ ਵੀ ਐਂ ਕਰੋ।
ਹੂੰ। ਹੂੰ।
ਮੈਂ ਕਦੇ ਕਿਸੇ ਦਾ ਪ੍ਰਚਾਰ ਵੀ ਨਹੀਂ ਕੀਤਾ, ਕਿਸੇ ਦੀ ਨਿੰਦਿਆ ਵੀ ਨਹੀਂ ਕੀਤੀ, ਕਦੇ ਪ੍ਰਚਾਰ ਨਹੀਂ ਕੀਤਾ।
ਹੂੰ। ਨਹੀਂ, ਉੱਥੇ ਜਾ ਕੇ ਜਿਹੜੀਆਂ ਤੁਸੀਂ ਵੀਡੀਓ ਵੀ ਪਾਉਂਦੇ ਹੋ, ਫਿਰ ਉਹ ਇੱਕ ਪ੍ਰਮੋਸ਼ਨ ਹੁੰਦੀ ਹੈ ਜਾਂ ਮਤਲਬ ਵੀ ਜਦੋਂ ਮੈਂ ਤੁਹਾਡੇ ਕਈ ਸ਼ੋਜ਼ ਦੇਖੇ ਨੇ ਵੀ ਤੁਸੀਂ ਜਾਂਦੇ ਹੋ ਕਿਤੇ, ਫਿਰ ਨਾਲ ਵੀਡੀਓ ਵੀ ਪਾਉਂਦੇ ਹੋ ਉੱਥੇ ਜਾ ਕੇ ਵੀ ਅੱਜ ਮੈਂ ਇੱਥੇ ਜਾ ਰਿਹਾ, ਬਾਬਿਆਂ ਦੀ ਕਿਰਪਾ ਹੋ ਗਈ। ਕਿੰਨੀ ਕੁ ਹੋ ਗਈ ਕਿ ਬਾਬਿਆਂ ਦੀ ਕਿਰਪਾ ਤੁਹਾਡੇ 'ਤੇ?
ਨਹੀਂ, ਕਿਰਪਾ ਤਾਂ ਹੁੰਦੀ ਹੈ,
ਹੂੰ।
ਪਰ ਮੈਂ ਝੂਠਿਆਂ ਦੀ ਗੱਲ ਨਹੀਂ ਕਰਦਾ, ਮੈਂ ਸੱਚਿਆਂ ਦੀ ਗੱਲ ਕਰਦਾ।
ਹੂੰ।
ਇਹ ਮਤਲਬ ਜਾਣ ਕੇ ਬਦਨਾਮ ਕੀਤਾ ਜਾਂਦਾ ਹੈ ਨਾ।
ਹੂੰ।
ਮੈਨੂੰ ਨਹੀਂ ਪਤਾ ਵੀ ਕੀ ਸਾਜ਼ਿਸ਼ ਹੈ ਇਹਦੇ ਪਿੱਛੇ, ਕੀ ਸਿਸਟਮ ਹੈ, ਇਹਨਾਂ ਚੱਕਰਾਂ 'ਚ ਮੈਂ ਪੈਣਾ ਨਹੀਂ ਚਾਹੁੰਦਾ।
ਹੂੰ। ਨਹੀਂ ਲੱਗਦਾ ਵੀ ਉਹ ਜਿਹੜੇ ਨੋਟਾਂ ਦੇ ਬੋਰੇ ਡਿੱਗਦੇ ਆ, ਉਹ ਵੀ ਕਿਤੇ ਨਾ ਕਿਤੇ ਪ੍ਰਭਾਵਿਤ ਕਰਦੇ ਆ ਵੀ ਯਾਰ ਉੱਥੇ ਜ਼ਿਆਦਾ ਡਿੱਗਦੇ ਆ, ਉੱਥੇ ਜਾਈਏ।
ਹਾਂ, ਤੈਨੂੰ ਮੈਂ ਕਹਿ ਕਹਿ ਕੇ ਤਾਂ ਹਟਿਆ ਪਹਿਲਾਂ ਵੀ ਕਲਾਕਾਰਾਂ ਦੀ ਮਜਬੂਰੀ ਵੀ ਹੁੰਦੀ ਆ ਵੀ ਇਹ ਉੱਥੇ ਜ਼ਿਆਦਾ ਪੈਸੇ ਬਣਦੇ ਆ, ਉੱਥੇ ਆਏ ਆ, ਇੱਥੇ ਜਾਓ, ਹੈ ਨਾ, ਥੋੜ੍ਹੀ ਜਿਹੀ।
ਹੂੰ। ਹੂੰ।
ਅਤੇ ਪਰ ਕਦੇ ਮੈਂ ਸੋਚ ਕੇ ਨਹੀਂ ਗਿਆ ਵੀ ਨਾ ਮੈਂ ਕਦੇ ਇਹ ਕਿਹਾ ਵੀ ਇਹ ਵੀ ਇਹ ਵੀ ਬਾਬੇ ਬਹੁਤ ਘੈਂਟ ਆ ਜੀ, ਇਹ ਫਲਾਨੇ ਆ ਜੀ।
ਹੂੰ।
ਜਿਹਦੀ ਜੋ ਵੇਖੋ, ਕਿਸੇ ਨੂੰ ਆਪਾਂ ਧੱਕੇ ਨਾਲ ਕੁਛ ਨਹੀਂ ਕਰਾ ਸਕਦੇ।
ਹੂੰ।
ਜੇ ਜੇ ਕਿਸੇ ਨੂੰ ਕੁਛ ਕੁਛ ਦਿਖਦਾ ਤਾਂ ਬੰਦਾ ਫੇਰ ਹੀ ਜਾਊਗਾ, ਨਹੀਂ ਤਾਂ ਅਦਰਵਾਈਜ਼ ਕੋਈ ਐਵੇਂ ਤਾਂ ਕਿਸੇ ਦੇ ਮਗਰ ਲੱਗਦਾ ਨਹੀਂ।
ਹੂੰ। ਨਹੀਂ, ਪਰ ਸੈਲੀਬ੍ਰਿਟੀਆਂ ਦੇ ਫੈਨ ਵੀ ਬਹੁਤ ਹੁੰਦੇ ਆ, ਤੁਹਾਡੇ ਵੀ ਬਹੁਤ ਫੈਨ ਨੇ।
ਬਿਲਕੁਲ।
ਤੇ ਉਹ ਉਹਨਾਂ ਨੂੰ ਜਦੋਂ ਲੱਗਦਾ ਵੀ darshanjeet ਇੱਥੇ ਗੇ- ਮਹੀਨੇ 'ਚ ਦਸ ਗੇੜੇ ਲਾਉਂਦਾ ਤੇ ਅਸੀਂ ਵੀ ਜਾ ਵੜੀਏ, ਤਾਂ ਫਿਰ ਉਹ ਉਹ ਚੱਕਰ 'ਚੋਂ ਤੁਸੀਂ ਆਪਣੇ ਫੈਨਸ ਨੂੰ, ਮੈਂ ਤੁਹਾਡੀ ਕਿਸੇ ਪੋਸਟ 'ਚ ਨਹੀਂ ਦੇਖਿਆ ਵੀ ਤੁਸੀਂ ਕਲੀਅਰ ਕਰਿਆ ਹੋਵੇ ਵੀ ਬਾਈ ਇੱਥੇ ਨਾ ਜਾਓ।
ਹੂੰ। ਨਹੀਂ, ਮੈਂ ਪੱਕਾ ਤਾਂ ਕਿਤੇ ਜਾਂਦਾ ਨਹੀਂ, ਮੈਨੂੰ ਕੋਈ ਬੁੱਕ ਕਰੂਗਾ ਮੈਂ ਉੱਥੇ ਜਾਊਂਗਾ।
ਅੱਛਾ, ਨਹੀਂ ਵੈਸੇ ਜੇ ਤੁਹਾਨੂੰ ਕਿਤੇ ਮਹੀਨੇ 'ਚ ਦਸ ਵਾਰੀ ਵੀ ਜਾਂਦੇ ਹੋ ਤਾਂ ਪੋਸਟ ਵੀ ਪਾਉਂਦੇ ਹੋ।
ਮੈਂ ਨਹੀਂ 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 ਮੈਂ ਦਸ ਵਾਰੀ ਮਹੀਨੇ 'ਚ, ਕਿਉਂਕਿ ਇੱਕ ਵਾਰੀ ਅਗਲਾ ਆਰਟਿਸਟ ਨੂੰ ਬੁੱਕ ਕਰ ਲਿਆ, ਅਗਲੀ ਵਾਰ ਇੱਕ ਹੋਰ ਆਰ ਆਰਟਿਸਟ ਨੂੰ ਬੁੱਕ ਕਰ ਲੈਂਦੇ ਆ, ਹੈ ਨਾ, ਉਦੋਂ ਅਗਲੀ ਵਾਰੀ ਹੋਰ ਆਰਟਿਸਟ ਨੂੰ ਬੁੱਕ ਕਰ ਲੈਂਦੇ।
ਹੂੰ। ਹੂੰ।
ਮੈਂ ਕਿਤੇ ਤਾਂ ਐਂ ਗਿਆ ਹੀ ਨਹੀਂ ਵੀ ਆ ਵੀ ਮੈਂ ਪੱਕਾ ਹੀ ਜਾਂਦਾ ਕਿਸੇ ਡੇਰੇ 'ਚ ਜਾਂ ਕਿਸੇ ਦਰਬਾਰ 'ਤੇ, ਪੱਕਾ ਤਾਂ ਮੈਂ ਕਿਤੇ ਨਹੀਂ।
ਹੂੰ। ਹੂੰ।
ਮੈਂ
ਉੱਥੇ ਵੀ ਗਾਉਂਦੇ ਹੋ ਸੂਟੇ ਵਾਲਾ ਗਾਣਾ, ਹਿੰਮਤ ਰੱਖਦੇ ਹੋ ਉੱਥੇ ਵੀ ਗਾਉਣ ਦੀ?
ਬਿਲਕੁਲ, ਮੈਂ ਹਰ ਇੱਕ ਥਾਂ ਗਾਉਣਾ, ਮੈਂ ਹਰੇਕ ਥਾਂ 'ਤੇ ਗਾਉਣਾ।
ਹੂੰ। ਠੀਕ ਹੈ।
ਕਈ ਥਾਵਾਂ 'ਤੇ, ਹਾਂ, ਕਈ ਥਾਵਾਂ 'ਤੇ ਹੋਇਆ ਏ ਮੇਰੇ ਨਾਲ ਵਾਪਰੀਆਂ ਗੱਲਾਂ।
ਹੂੰ। ਹੂੰ।
ਕਈ ਥਾਵਾਂ 'ਤੇ ਸੂਟਾ ਬੰਦ, ਯਾਰ ਆਹ ਨਹੀਂ ਗਾਉਣਾ ਹੋਰ ਗਾ, ਹੈ ਨਾ, ਯਾਰ ਇਹ ਇਹਨੂੰ ਕਹੋ ਵੀ ਆਹ ਨਹੀਂ ਗਾਣਾ ਗਾਉਣਾ, ਹੋਰ ਗਾ ਕੋਈ।
ਹੂੰ। ਹੂੰ।
ਪਰ ਮੈਂ ਉੱਥੇ, ਕਿਉਂਕਿ ਲੋਕ ਆਪ ਸੁਣਦੇ ਆ।
ਹੂੰ।
ਹੁਣ ਸੂਟਾ ਗਾਣਾ ਤਾਂ ਆਪਣਾ ਇੰਨਾ ਕੁ ਹਿੱਟ ਹੋਇਆ, ਉਹ ਹੁਣ ਕਈ ਵਾਰੀ ਕਿਸੇ ਫਰਮਾਇਸ਼ ਕਰ ਦਿੰਦੇ ਕਿਸੇ ਸਿੰਗਰ ਨੂੰ, ਬਾਈ ਯਾਰ ਸੂਟਾ ਸੁਣਾ ਦੇ।
ਹੂੰ। ਹੂੰ।
ਉਹ ਕਹਿੰਦਾ ਯਾਰ ਜੀ, ਕਹਿੰਦਾ ਕਲਾਕਾਰ ਕਹਿੰਦਾ ਮੈਨੂੰ ਨਹੀਂ ਆਉਂਦਾ, ਫਿਰ ਉਹਨੂੰ ਕਹਿੰਦੇ ਬਾਈ ਤੂੰ ਦੋ ਮਿੰਟ ਰੁਕ ਜਾ, ਬਹਿ ਜਾ, ਅਸੀਂ ਡੀ ਜੇ 'ਤੇ ਲਾ ਕੇ ਨੱਚ ਲਈਏ।
ਹੂੰ। ਹੂੰ। ਹੂੰ।
ਇੰਨੀ ਕੁ ਫੇਮਸ ਚੀਜ਼ ਆ ਉਹ, ਇੰਨਾ ਕੁ ਸਾਰੀ ਦੁਨੀਆ ਝੂਮ ਲਾਤੀ ਚੰਦਰੇ ਸੂਟੇ ਨੇ।
ਹੂੰ। ਹੂੰ।
ਬਹੁਤ ਵਿੱਕੀ ਬਾਦਸ਼ਾਹ ਬਾਈ ਨੇ ਵੀ ਉਹ ਮੇਰੇ ਵਾਲਾ ਗਾਣਾ ਬਹੁਤ ਸਟੇਜਾਂ 'ਤੇ ਗਾਇਆ, ਉਹਨਾਂ ਨੇ ਵੀ ਬਹੁਤ ਗਾਇਆ ਉਹ।
ਹੂੰ।
ਅਤੇ ਮਤਲਬ ਇਹ ਇੱਕ ਤਾਂ ਇਹ ਆਰਟ ਆ ਸਾਡਾ, ਆਰਟਿਸਟ ਹਾਂ ਅਸੀਂ।
ਨਹੀਂ, ਮਤਲਬ ਕਿਸੇ ਜਗ੍ਹਾ 'ਤੇ ਤੁਸੀਂ ਗਏ ਹੋ ਉੱਥੇ ਜਿੱਥੇ ਸਭ ਕੁਝ ਚੱਲਦਾ ਹੁੰਦਾ, ਅਡੰਬਰ ਜੋ ਵੀ ਰਚਿਆ ਜਾਂਦਾ ਵੀ ਜੋ ਵੀ ਧੂੰਏ ਦੀ ਆੜ ਦੇ ਵਿੱਚ ਹੁੰਦਾ, ਉੱਥੇ ਨਸ਼ੇ ਹੁੰਦੇ ਨੇ ਜਾਂ ਜੋ ਜਿੰਨਾ ਕੁ ਆਪਾਂ ਸੁਣਦੇ ਆ, ਫਿਰ ਉੱਥੇ ਵੀ ਕਦੇ ਗਾ ਕੇ ਤੁਸੀਂ ਇਹ ਸਟੇਜ ਤੋਂ ਜੁਰਤ ਦਿਖਾਈ ਆ ਕਿ ਇੱਦਾਂ ਹੁੰਦਾ ਵੀ ਕਿਉਂ ਭੋਲੇ ਦਾ ਪ੍ਰਸ਼ਾਦ ਕਹਿ ਕੇ ਬਦਨਾਮ ਕਰਿਆ, ਉੱਥੇ ਵੀ?
ਹੂੰ। ਬਿਲਕੁਲ, ਕਈ ਥਾਵਾਂ 'ਤੇ ਮੈਂ ਕਹੀ ਇਹ ਗੱਲ ਇਹ।
ਹੂੰ।
ਕਈ ਥਾਵਾਂ 'ਤੇ ਮਤਲਬ ਹੋਇਆ ਸਾਡਾ ਸਿਸਟਮ।
ਉਸ ਚੀਜ਼ 'ਚ ਕਈ ਵਾਰੀ ਧਮਕੀ ਵੀ ਆਈ ਆ ਕੋਈ ਵੀ ਤੂੰ ਉੱਥੇ ਕਿਉਂ ਗਾ ਕੇ ਆਇਆ?
ਨਹੀਂ ਨਹੀਂ, ਕੋਈ ਧਮਕੀ ਨਹੀਂ, ਇਹ 'ਚ ਮੈਸੇਜ ਹੈ, ਇਹ 'ਚ ਧਮਕੀ ਵਾਲੀ ਦੀ ਗੱਲ ਹੀ ਨਹੀਂ ਕੋਈ।
ਨਹੀਂ, ਕਈ ਵਾਰੀ ਕਿਸੇ ਸਾਹਮਣੇ ਗਾਉਣ ਤੇ ਵਿਵਾਦ ਵੀ ਛਿੜ ਜਾਂਦਾ ਨਾ।
ਨਹੀਂ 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 ਨਹੀਂ, ਇਹਦੇ 'ਚ ਤਾਂ ਇਹ ਇੱਕ ਮੈਸੇਜ ਆ, ਆਪਾਂ ਮੈਸੇਜ ਤਾਂ ਕੁਛ ਵੀ ਦੇ ਸਕਦੇ ਹਾਂ, ਕਦੋਂ ਵੀ ਦੇ ਸਕਦੇ ਹਾਂ, ਕਿੱਥੇ ਵੀ ਦੇ ਸਕਦੇ ਹਾਂ ਔਰ ਕਿਹੜੀ ਮਰਜ਼ੀ ਜਗ੍ਹਾ 'ਤੇ ਦੇ ਸਕਦੇ ਹਾਂ।
ਹੂੰ।
ਮੈਸੇਜ ਹੈ ਤੇ ਇਹਦੇ 'ਚ ਧਮਕੀ ਵਾਲੀ ਦੀ ਕੋਈ ਗੱਲ ਹੀ ਨਹੀਂ।
ਨਹੀਂ, ਮਤਲਬ ਜੇ ਤੁਸੀਂ ਕਿਸੇ ਕੋਈ ਬੰਦਾ ਕਰ ਰਿਹਾ, ਉਹਦੇ ਸਾਹਮਣੇ ਆਪਾਂ ਕੋਈ ਚੀਜ਼ ਕਰਦੇ ਹਾਂ ਤਾਂ ਉਹਦਾ ਅੱਗੋਂ ਜਵਾਬ ਵੀ ਤਾਂ ਆਉਂਦਾ ਵੀ ਕਿਸੇ ਨੇ ਹਟਾਇਆ ਹੋਵੇ ਜਾਂ ਤੁਹਾਨੂੰ ਉੱਥੇ ਪੈਸੇ ਹੀ ਨਾ ਅਗਲੇ ਨੇ ਜਿੱਦਾਂ ਬਾਕੀਆਂ ਤੇ ਸਿੱਟਦੇ ਆ, ਤੁਹਾਡੇ ਤੇ ਫਿਰ ਨਾ ਸਿੱਟੇ ਹੋਣ।
ਨਹੀਂ, ਉਹ ਮੈਨੂੰ ਕੋਈ ਟੈਨਸ਼ਨ ਨਹੀਂ ਵੀ ਵੀ ਯਾਰ ਇਹਨੇ ਮੇਰੇ 'ਤੇ ਤਵਾ ਲਾ ਤਾ ਜਾਂ ਕੋਈ ਤਵਾ ਲਾਉਣ ਵਾਲੀ ਤਾਂ ਗੱਲ ਹੀ ਨਹੀਂ, ਉਹ ਇੱਕ ਮੈਸੇਜ ਆ।
ਹੂੰ ਹੂੰ
ਮੈਨੂੰ ਕਦੇ ਮਹਿਸੂਸ ਨਹੀਂ ਹੋਇਆ ਵੀ ਇਹਨੇ ਮੇਰੇ 'ਤੇ ਪੈਸੇ ਨਹੀਂ ਸਿੱਟੇ ਆ, ਮੈਨੂੰ ਮੈਂ ਕਹਿਣਾ ਜਾਂ ਉਹ ਕਹਿਣਾ।
ਹੂੰ
ਮੈਂ ਫਿਰ ਉਹੀ ਕਹਿ ਰਿਹਾ ਕਿ ਇੱਕ ਆਰਟਿਸਟ ਆ, ਆਰਟਿਸਟ ਦਾ ਕੰਮ ਹੁੰਦਾ ਕੰਮ ਕਰਨਾ, ਜੋ ਤੁਹਾਡੇ 'ਚ ਆਰਟ ਹੈ ਉਹ ਦਿਖਾਉਣਾ।
ਹੂੰ ਹੂੰ
ਉਹਨੇ ਫਿਰ ਜਗ੍ਹਾ ਨਹੀਂ ਦੇਖਣੀ ਵੀ ਇੱਥੇ ਕੀ ਹੈ, ਇੱਥੇ ਕੀ ਹੈ, ਇੱਥੇ ਕੀ ਹੈ।
ਹੂੰ
ਨਾ ਹੀ ਉਹਨੇ ਵੇਖ ਕੇ ਜਾਣਾ ਵੀ ਉਹ ਬਾਬਾ ਆਏ ਆ, ਉਹ ਬਾਬਾ ਜਿਉਂ ਆ।
ਹੂੰ
ਸਿਰਫ ਅਸੀਂ ਤਾਂ ਰੱਬ ਘਰ ਦੀ ਜੇ ਕਿਤੇ ਸਾਨੂੰ ਬੁਲਾਊਗਾ, ਅਸੀਂ ਵਿਆਹ 'ਚ ਜਾਂਦੇ ਹਾਂ ਅਤੇ ਉੱਥੇ ਉਹਦੀਆਂ ਘੋੜੀਆਂ ਗਾਉਂਦੇ ਹਾਂ, ਠੀਕ ਹੈ।
ਹੂੰ ਹੂੰ
ਜੇ ਜਾਗਰ ਲਾਉਣ ਜਾਂਦੇ ਹਾਂ ਅਤੇ ਉੱਥੇ ਮਹਾਂਮਾਈ ਦਾ ਗੁਣਗਾਨ ਕਰਨਾ, ਹੈ ਨਾ।
ਹੂੰ।
ਜੇ ਮਤਲਬ ਜਿੱਥੇ ਵੀ ਗਏ ਹਾਂ, ਮਤਲਬ ਇੱਕ ਆਰਟ ਆ ਸਾਡਾ, ਸਾਡਾ ਕੰਮ ਹੈ।